एनआरएस दश्कंद ਦਾ ਸਵਾਗਤ ਹੈ ਅੱਜ ਬਾਈਪਾਸ ਦੇ ਵਿਖੇ ਕੋਲੇ ਮੱਲੇ ਦਾ ਜਿਹੜਾ ਪ੍ਰੋਗਰਾਮ ਜਿਹੜਾ ਮਨਾਇਆ ਜਾ ਰਿਹਾ ਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਹੁਸ਼ਿਆਰਪੁਰ ਬਾਈਪਾਸ ਦੇ ਉਹ ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ ਕਿਸ ਤਰ੍ਹਾਂ ਉਹ ਸੇਵਾ ਕਰ ਰਿਹਾ ਸੇਰ ਤੋਂ ਠੰਡੇ ਮਿੱਠੇ ਜਲ ਦੀ ਸੇਵਾ ਜਿਹੜੀ ਲਗਾਤਾਰ ਚੱਲਦੀ ਆ ਉਹਦੀ ਰਾਸ ਦੀ ਜਿਹੜੀ ਲਗਾਤਾਰ ਸੇਵਾ ਚੱਲਦੀ ਆ ਦਸ਼ਕਾਂ ਦੇ ਨਾਲ ਔਰ ਗੱਲਬਾਤ ਕਰਾਂਗੇ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਜਨ ਪੰਜਾਬੀ ਨੋਜ਼ ਐਨ ਆਰ ਐਸ ਦੀਆਂ ਅੰਕਲ ਜੀ ਅੱਜ ਰਾਸ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ ਕਿਸ ਸੰਬੰਧ ਚ ਲਗਾਇਆ ਜਾ ਰਿਹਾ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਇਹ ਲੰਗਰ ਜੋ ਹੈ ਹੌਲੇ ਹੌਲੇ ਦੀਆਂ ਖੁਸ਼ੀਆਂ ਦੇ ਅੰਦਰ ਦਸਵੇਂ ਪਾਤਸ਼ਾਹ ਜੀ ਨੇ ਜੋ ਚਲਾਇਆ ਸੀਗਾ ਉਹਦੇ ਤਾਲ ਉਹਨਾਂ ਲੰਗਰ ਲਗਾਇਆ ਗਿਆ ਇਹ ਪਿੰਡ ਢੋਲਣ ਵਾਲ ਦੀ ਸੰਗਤ ਹੈ ਜੋ ਕਿ ਸਾਡੇ ਵੱਡੇ ਭਾਈ ਸਾਹਿਬ ਪਰਮਜੀਤ ਜੀ ਦੇ ਅ ਉਹ ਗਵਾਈ ਦੇ ਹੇਠ ਹਰ ਸਾਲ ਦੇ ਲੰਗਰ ਲਗਾਇਆ ਜਾਂਦਾ ਹੈ ਤੋਂ ਪਿੰਡ ਦੇ ਨੌਜਵਾਨ ਇਕੱਠੇ ਹੋਗੇ ਸਭ ਇਸ ਲੰਗਰ ਦੀ ਸੇਵਾ ਕਰਦੇ ਆਂ ਦੀਪੀਆਂ ਭਾਂਡੇ ਆ ਧੋਦਿਆਂ ਹਨ ਜਿੰਨੀ ਹੋ ਸਕੇ ਮਹਾਰੇ ਦੀ ਕਿਰਪਾ ਹੈ ਵੀ ਉਹ ਅਸੀਂ ਕਰ ਸਕੀਏ ਅਸੀਂ ਉਹ ਲੰਗਰ ਚਲਾਉਣ ਦੀ ਅੱਗੇ ਆਗੇ ਮਹਾਰੇ ਕਿਰਪਾ ਕਰੇ ਸਾਡੇ ਤੇ ਵੀ ਅਸੀਂ ਚੜ੍ਹਦੀ ਕਲਾ ਵਿੱਚ ਲੰਗਰ ਚਲਾ ਸਕੀਏ ਵਾਹਿਗੁਰੂ ਜੀ ਖਾਲਸਾ ਜੀ ਜੇ ਤਰ੍ਹਾਂ ਸਰ ਅੱਜ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਨਸ਼ੇ ਨੂੰ ਜਿਆਦਾ ਵੱਧ ਗਈ ਆ ਜਿਹੜਾ ਗੁਰੂਆਂ ਵੱਲੋਂ ਰਾਹਤਾ ਦੱਸਿਆ ਗਿਆ ਉਸ ਤੋਂ ਕਾਫੀ ਲੋਕ ਜਿਹੜੇ ਪਟਕ ਗਏ ਆ ਕੀ ਕਹਿਣਾ ਚਾਹਾਂਕ ਤੁਸੀਂ ਸਰਕਾਰਾਂ ਨੂੰ ਦੇਖੋ ਇਹ ਤਾਂ ਥੋੜੀ ਜਿਹੀ ਸਰਕਾਰਾਂ ਦੀ ਨਾਕਾਮੀ ਹੈ ਜੀ ਕਿ ਜਿਹੜੇ ਸਾਡੇ ਨੌਜਵਾਨ ਜਿਹੜੇ ਚੰਗੇ ਰਾਹ ਤੇ ਚੱਲਣਾ ਚਾਹੁੰਦੇ ਆ ਜਦੋਂ ਉਹਨਾਂ ਨੂੰ ਕੋਈ ਰੋਜ਼ਗਾਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਕੋਈ ਸਿੱਧਰਾ ਪੌਂਦਾ ਨਹੀਂ ਹੈਗਾ ਇਸ ਚੱਕਰ ਨਾਲ ਨੌਜਵਾਨ ਫੇਰ ਬੇਕਾਰ ਹੋ ਕੇ ਕਿਸੇ ਨਾ ਕਿਸੇ ਮਾੜੀ ਸੋਸਾਇਟੀ ਵਿੱਚ ਪੈ ਜਾਂਦੇ ਆ ਉਤੋਂ ਬਾਅਦ ਨਸ਼ਿਆਂ ਦੇ ਵਪਾਰ ਵਿੱਚ ਚੱਲ ਪੈਂਦੇ ਆ ਜੋ ਕਿ ਉਹਨਾਂ ਨੂੰ ਕੋਈ ਰੋਜ਼ਗਾਰ ਮਿਲੇ ਤਾਂ ਜਾਂ ਕੋਈ ਰਾਹਤਾ ਦਿਖਾਇਆ ਜਾਵੇ ਤੇ ਨੌਜਵਾਨ ਕਦੀ ਵੀ ਇਦਾਂ ਦੇ ਰਾਹ ਤੇ ਨਹੀਂ ਚੱਲਣਗੇ ਇਹ ਤਾਂ ਸਰਕਾਰਾਂ ਹੀ ਨਾਕਾਮੀ ਕਹਿ ਸਕਦੇ ਆ ਦੇਖੋ ਉਹਨਾਂ ਦੀ ਕੋਈ ਕੋਸ਼ਿਸ਼ ਨਹੀਂ ਹੈ ਕਿ ਆਪਣੇ ਬੱਚਿਆਂ ਨੂੰ ਕਿਤੇ ਅੱਗੇ ਅੱਗੇ ਅਗਵਾਈ ਦੇ ਕਰ ਸਕੇ ਜਾਂ ਕੋਈ ਜੌਬਾਂ ਦੇ ਸਕਣ ਪਰ ਜੇ ਜੌਬਾਂ ਹੋਣ ਤਾਂ ਬੱਚੇ ਇਦਾਂ ਨਾ ਕਰਦੇ ਤੇ ਜਿਸ ਤਰ੍ਹਾਂ ਅਕਦੀ ਤੁਸੀਂ ਜੋਬ ਦੀ ਗੱਲ ਕੀਤੀ ਆ ਹੁਣ ਤਾਂ ਵਿਦੇਸ਼ਾਂ ਦੀ ਧਰਤੀ ਤੋਂ ਜਿਹੜੇ ਆ ਗੋਰਿਆਂ ਨੇ ਜਿਹੜੇ ਪੰਜਾਬੀ ਕੱਢਣੇ ਸ਼ੁਰੂ ਕਰ ਦਿੱਤੇ ਆ ਕੀ ਕਹਿਣਾ ਚਾਹਾਂਗਾ ਤੁਸੀਂ ਦੇਖੋ ਜਦੋਂ ਹੁਣ ਕਿਸੇ ਜਗ੍ਹਾ ਤੇ ਕਿਸੇ ਚੀਜ਼ ਦੀ ਪਰਮਹਾਰ ਹੋ ਜਾਂਦੀ ਆ ਉਸ ਵੇਲੇ ਤਾਂ ਅਗਲੇ ਨੇ ਆਪਣੇ ਦੇਸ਼ ਦੇ ਵਿੱਚ ਨਾਕਾਬੰਦੀ ਲਗਾਉਣੀ ਆ ਉਹਨਾਂ ਦੇ ਆਪਣੇ ਪਿੰਡ ਦੇ ਆਪਣੇ ਦੇਸ਼ ਦੇ ਵਿੱਚ ਜੋ ਬੰਦੇ ਹੈਗੇ ਆ ਉਹਨਾਂ ਨੂੰ ਰੋਜ਼ਗਾਰ ਚਾਹੀਦਾ ਸਾਡੇ ਲੋਕ ਜਾ ਕੇ ਉੱਥੇ ਜਿੱਦੋਂ ਕੰਮ ਕਰਦੇ ਆ ਉਹਨਾਂ ਦਾ ਰੋਜ਼ਗਾਰ ਘਟਦਾ ਹੈ ਇਸ ਕਰਕੇ ਉਹਨਾਂ 'ਚ ਬੇਰੁਜ਼ਗਾਰੀ ਆਉਂਦੀ ਹੈ ਇਸ ਕਰਕੇ ਉਹਨਾਂ ਨੇ ਗਵਰਨਮੈਂਟਾਂ ਦਾ ਛਾਂਡਪ ਵੀ ਹੈ ਕਿ ਜਿਹੜੇ ਲੋਕ ਜਿਆਦਾ ਦੋ ਨੰਬਰ ਤੇ ਜਾਂਦੇ ਉਹਨਾਂ ਦੀ ਰੋਕਥਾਮ ਕੀਤੀ ਆ ਉਹ ਚੰਗੀ ਵੀ ਗੱਲ ਹੈ ਇੱਥੇ ਜ਼ਮੀਨਾਂ ਵੇਚ ਕੇ ਜਾਂ ਪੈਸਾ ਲਾ ਕੇ ਜਾਂਦੇ ਆ ਪਰ ਅੱਗੇ ਜਾ ਕੇ ਉਹਨਾਂ ਨੂੰ ਕੋਈ ਰੋਜ਼ਗਾਰ ਨਾ ਮਿਲੇ ਜੇ ਘਾਟੇ ਤੇ ਕੰਮ ਕਰਦੇ ਆ ਉਸ ਕੰਟਰੀ ਨੂੰ ਘਾਟਾ ਹੀ ਪੈਂਦਾ ਹੈ ਉਹਨਾਂ ਦੇ ਉਹਨਾਂ ਦੀ ਬੇਰੁਜ਼ਗਾਰੀ ਵੱਧਦੀ ਹੈ ਇਸ ਕਰਕੇ ਚੰਗੀ ਗੱਲ ਵੀ ਹੈ ਪਰ ਕਈ ਜਿਹੜੇ ਲੋਕਾਂ ਨੇ ਬੇਰੁਜ਼ਗਾਰ ਇੱਥੇ ਆ ਉਹ ਕੋਈ ਨਾ ਕੋਈ ਹੱਥ ਵਿੱਲਾ ਮਾਰਦੇ ਆ ਵੀ ਅਸੀਂ ਬਾਹਰ ਜਾ ਕੇ ਕੁਝ ਕੰਮ ਕਰ ਸਕੀਏ ਕੁਝ ਆਪਣੇ ਪਰਿਵਾਰਾਂ ਦਾ ਪੇਟ ਪਾਲ ਸਕੀਏ ਕਿਉਂਕਿ ਇੱਥੇ ਇੰਨਾ ਰੋਜ਼ਗਾਰ ਮਿਲਦਾ ਨਹੀਂ ਇਸ ਚੱਕਰ ਕਰਕੇ ਵੀ ਜੇ ਅਸੀਂ ਇੱਥੇ ਰਹਿ ਕੇ ਆਪਣੇ ਪਰਿਵਾਰ ਦਾ ਟੱਡ ਨਹੀਂ ਪਾਲ ਸਕਦੇ ਸੋ ਅਸੀਂ ਗੱਲ ਕੀਤੀ ਆ ਕਿ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਪੈ ਰਹੀ ਆ ਸਰਕਾਰਾਂ ਬਹੁਤ ਆਈਆਂ ਤੇ ਬਹੁਤ ਗਈਆਂ ਪਰ ਲੋਕਾਂ ਦੀਆਂ ਸਮੱਸਿਆ ਫਿਰ ਉੱਥੇ ਤੇ ਉੱਥੇ ਰਹਿ ਗਈਆਂ ਸਿਰਫ ਵਾਦੇ ਤੇ ਵਾਦੇ ਹੀ ਰਹਿ ਗਏ ਆ ਅੱਜ ਅਸੀਂ ਗੱਲਬਾਤ ਕਰਾਂਗੇ ਆਂਟੀ ਉਹਨਾਂ ਨਾਲ ਆਂਟੀ ਜੀ ਅੱਜ ਸੇਵਾ ਤੁਸੀਂ ਕਰ ਰਹੇ ਹੋ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੋ ਰਿਹਾ ਅੱਜ ਸੇਵਾ ਕਰ ਰਹੇ ਹੋ ਤੁਸੀਂ ਸੇਵਾ ਕਰਕੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਆਂਟੀ ਜੀ ਹੋਲਾ ਮਹਲਾ ਕਿਉਂ ਮਨਾਇਆ ਜਾ ਰਿਹਾ ਇਹ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੀ ਸਾਨੂੰ ਦੇਣਾ ਕਿੰਦੂ ਆਂਦੀ ਹੋਲੀ ਸੀ ਤੇ ਸਿੰਘਾਂ ਦਾ ਹੋਲਾ ਸੀ ਉਸ ਵੇਲੇ ਜਦ ਜੰਗਾ ਲੜਦੇ ਸੀ ਨਾ ਆਪਣੇ ਗੁਰੂ ਸਾਡੇ ਦੇ ਨਾਲ ਜੰਗਾ ਹੁੰਦੀਆਂ ਸੀ ਤੇ ਉਹਨਾਂ ਨੇ ਉਸ ਵੇਲੇ ਹੋਲਾ ਹੋਲਾ ਤਿਆਰ ਕੀਤਾ ਸੀ ਪੱਲਾ ਮੱਲਾ ਤੇ ਜੇ ਸਰਾਂਟ ਜੀ ਅੱਜ ਕੱਲ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਵੱਲ ਬਹੁਤ ਵੱਧ ਗਈ ਆ ਜਿਹੜਾ ਗੁਰੂਆਂ ਵੱਲੋਂ ਇਹ ਰਾਸਤਾ ਦੱਸਿਆ ਗਿਆ ਆ ਉਸ ਤੋਂ ਭੱਜ ਗਏ ਆ ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ ਨੌਜਵਾਨ ਹੁਣ ਜਿਹੜੇ ਸਾਡੀ ਸਰਕਾਰਾਂ ਉਹਨਾਂ ਦੀ ਨਿਸ਼ਾ ਫਲਾਤਾਂ ਨਾ ਜਾਣ ਦੇ ਸੇਵਾਲ ਬਾਜ਼ਾਰ ਦਾ ਕੰਮ ਕਰਦੇ ਬੱਚੇ ਨਹੀਂ ਕੋਈ। ਕਸੂਰੇ ਦੇ ਵਿੱਚ ਸਰਕਾਰਾਂ ਦਾ ਆ ਨਾ ਕਿ ਬੱਚੇ ਹੁੰਦਾ ਆ। ਉਹ ਅਸੀਂ ਗੱਲਬਾਤ ਕੀਤੀ ਆ ਆਂਟੀ ਉਹਨਾਂ ਨਾਲ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆਂ। ਹੋਲੇ ਮੱਲੇ ਨੂੰ ਲੈ ਕੇ ਸੇਵਾ ਲਗਾਤਾਰ ਯਾਰੀ ਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆਂ। ਹੁਸ਼ਿਆਰਪੁਰ ਦੇ ਬਾਈਪਾਸ ਤੋਂ ਹਰ ਸਾਲ ਜਿਹੜਾ ਆ ਹੋਲੇ ਮੱਲੇ ਦੇ ਸੰਬੰਧ ਦੇ ਵਿੱਚ ਲੰਗਰ ਜਿਹੜਾ ਸਵੇਰ ਤੋਂ ਚਾਲੂ ਹੁੰਦਾ ਆ ਤੇ ਸ਼ਾਮ ਰਾਤ ਹੁਣ ਤੱਕ तकरीबन 7 ਦੇ ਲਗਭਗ ਵੱਜ ਚੁੱਕੇ ਆ ਲੰਗਰ ਲਗਾਤਾਰ ਯਾਰੀਆਂ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਥੋਲੇ ਮੱਲੇ ਦੀਆਂ ਲਗਾਤਾਰ ਟਰਾਲੀਆਂ ਦੀਆਂ ਭਰ-ਭਰ ਕੇ ਆ ਰਹੀਆਂ ਸ੍ਰੀ ਆਨੰਦਪੁਰ ਸਾਹਿਬ ਵਿਖੇ ਸੰਗਤਾਂ ਦਰਸ਼ਕਾਂ ਨੂੰ ਜਾ ਰਹੀਆਂ ਉਸ ਨੂੰ ਲੈ ਕੇ ਲਗਾਤਾਰ ਇਹ ਰਾਸ ਦਾ ਜਿਹੜਾ ਆ ਸੇਵਨ ਜਿਹੜਾ ਕਰਵਾਇਆ ਜਾ ਰਿਹਾ ਤਸਵੀਰਾਂ ਸਾਂਝੀਆਂ ਕਰ ਰਹੇ ਆ ਟਰਾਲੀ ਦੀਆਂ ਜਿੱਥੇ ਲੋਕਾਂ ਦਾ ਠਾਠਾ ਮਾਰਦਾ ਇਕੱਠ ਹੀ ਰਾਇਆ ਹੋਲੇ ਮੱਲੇ ਨੂੰ ਰਵਾਨਾ ਜਿਹੜਾ ਹੋ ਰਿਹਾ ਲਗਾਤਾਰ ਤਸਵੀਰਾਂ ਜਿਹੜੀਆਂ ਆ ਸਾਂਝੀਆਂ ਕਰ ਰਹੇ ਆ ਟਰਾਲੀਆਂ ਪਰ ਪਰ ਕੇ ਜਾ ਰਹੀਆਂ ਸੇਵਕਾਂ ਦੀਆਂ ਦਰਸ਼ਨ ਕਰਨ ਲਈ ਔਰ ਗੁਰੂਗਾ ਮਹਾਪੋਸ਼ਾ ਵੱਲ ਜੇ ਦੱਸੇ ਗਏ ਰਸਤੇ ਤੇ ਚੱਲ ਕੇ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਆ ਹੁਸ਼ਿਆਰਪੁਰ ਬਾਈਪਾਸ ਤੋਂ ਇੱਥੇ ਸੇਵਕਾਂ ਗੁਰਾਂ ਦੇ ਨਾਲ ਹੋਲਾ ਖੇਡਣਗੇ ਸੱਤਿਆ ਕੁਰਾਂਦੇ ਨਾਲ ਓਲਾ ਖੇਡਣਗੇ ਖੇਡਣਗੇ ਸੱਤਿਆ ਕੁਰਾਂਦੇ ਨਾਲ ਓਲਾ ਖੇਡਣਗੇ ਨਾ ਮਨਾ ਕੁਰਾਂਦੇ ਨਾਲ ਓਲਾ ਇਸ ਹੋਲੇ ਵਿੱਚ ਕੌਣ ਕੌਣ ਚਾਹੀਦਾ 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 ਸਤਗੁਰ ਸਤਿਬਰ ਖਰਦਾਰ ਹੋਲਾ ਢੇਡਣਗੇ ਢੇਡਣਗੇ ਸੱਚਿਆਂ ਗੁਰਾਂ ਦੇ ਨਾਲ ਹੋਲਾ ਢੇਡਣਗੇ ਢੇਡਣਗੇ ਸੰਗਮ ਗੁਰ ਨੇ ਨਾਲ ਹੋਲਾ ਢੇਡਣਗੇ ਢੇਡਣਗੇ ਸੱਚਿਆਂ ਗੁਰਾਂ ਦੇ ਰਾਂਦੇ ਨਾਲ ਹੋਲਾ ਖੇਡਣਗੇ ਤੇਰਾ ਕੀਤਾ ਜਾਤੋ ਨਹੀਂ ਤੇਰਾ ਕੀਤਾ ਜਾਤੋ ਨਹੀਂ ਤੇਰਾ ਕੀਤਾ ਜਾਤੋ ਨਹੀਂ ਤੇਰਾ ਕੀਤਾ ਜਾਤੋ ਨਹੀਂ ਮੈਂ ਤਨ ਜੋਗਕ ਤੋਈ ਹੋਲਾ ਖੇਡਣਗੇ ਖੇਡਣਗੇ ਸੱਚੇ ਗੁਰਾਂ ਦੇ ਨਾਲ ਹੋਲਾ ਖੇਡਣਗੇ ਖੇਡਣਗੇ ਸੱਚੇ ਗੁਰਾਂ ਦੇ ਨਾਲ ਹੋਲਾ ਖੇਡਣਗੇ ਡਣ ਕੇ ਸੱਚੇ ਗੁਰਾਂ ਦੇ ਨਾਲ ਹੋਲਾ ਖੇਡਣਗੇ ਨਹਿਰ ਕੋ ਨਿਹਾਰੇ ਕੋਈ ਗੁਣ ਨਹੀਂ ਨਹਿਰ ਕੋ ਨਿਹਾਰੇ ਕੋਈ ਗੁਣ ਨਹੀਂ ਜੇ ਗੁਣਾਰੇ ਕੋ ਗੁਣ ਨਹੀਂ ਨਹਿਰ ਕੋ ਨਿਹਾਰੇ ਕੋ ਗੁਣ ਨਹੀਂ ਆਪੇ ਤਰਸ ਪਿਉਈ ਹੋਲਾ ਖੇਡਣਗੇ ਖੇਡਣਗੇ ਸੱਚੇ ਗੁਰਾਂ ਦੇ ਨਾਲ ਹੋਲਾ ਖੇਡਣਗੇ ਖੇਡਣਗੇ ਨਾਲ ਹੋਲਾ ਕੇਡਣਗੇ ਕੇਡਣਗੇ ਸਚਿਆ ਗੁਰਾਂ ਦੇ ਨਾਲ ਹੋਲਾ ਕੇਡਣਗੇ ਤਰਸ ਪਿਆ ਮੈਂ ਰਹਿਮਤ ਹੋਈ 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 ਸਤਗੁਰ ਸੱਜਣ ਮਿਲਿਆ ਹੋਲਾ ਕੇਡਣਗੇ ਕੇਡਣਗੇ ਸਚਿਆ ਗੁਰਾਂ ਦੇ ਨਾਲ ਹੋਲਾ ਕੇਡਣਗੇ ਗੁਰਾਂ ਦੇ ਨਾਲ ਹੋਲਾ ਕੇ ਡਣਗੇ ਨਾਨਕ ਨਾਮ ਮਿਲੇ ਤਾਂ ਜੀ ਮਾ ਗੁਰ ਮਹਾਰਾਜ ਮਿਲੇ ਤਾਂ ਜੀ ਮਾ ਨਾਮਿਕ ਨਾਮ ਮਿਲੇ ਤਾਂ ਜੀ ਮਾ ਨੰਗਰੂ ਗੁਰ ਤੇ ਤਾਂ ਹੀ ਮਾ ਤਨ ਮਨ ਥੀ ਵੇ ਹਰਿਆ ਹੋਲਾ ਕੇ ਡਣਗੇ ਛੇਡਣਗੇ ਸੱਚੇ ਗੁਰਾਂ ਦੇ ਨਾਲ ਹੋਲਾ ਕੇ ਡਣਗੇ ਡਣਗੇ ਕੇਡਣਗੇ ਸਤਿਆੰਗੁਰਾਂ ਦੇ ਨਾਲ ਹੋਲਾ ਖੇਡਣਗੇ ਸਤਿਆੰਗੁਰਾਂ ਦੇ ਨਾਲ